ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Amandeep Kaur ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ ਆਪਣੇ YouTube channel ਤੇ। ਮੇਰੇ ਚੈਨਲ ਦਾ ਨਾਮ ਹੈ Rehan Cute vlogs ਤੇ ਅੱਜ ਅਸੀਂ ਤੁਹਾਡੇ ਨਾਲ ਇੱਕ Recipe ਸ਼ੇਅਰ ਕਰਨ ਜਾ ਰਹੇ ਹਾਂ, ਆਟੇ ਦੀ ਪੰਜੀਰੀ। ਤੇ ਉਹਦੇ ਵਿੱਚ ਆਪਾਂ ਕਿਹੜਾ-ਕਿਹੜਾ ਸਮਾਨ ਪਾਉਣਾ ਹੈ, ਆਪਾਂ ਉਹ ਤੁਹਾਨੂੰ ਦਿਖਾਉਣੇ ਆ। ਹਾਂਜੀ, ਤੇ ਹੁਣ ਆਪਾਂ ਤੁਹਾਨੂੰ ਆਪਣਾ ਸਮਾਨ ਦਿਖਾਉਣੇ ਆ ਵੀ ਆਪਾਂ ਨੂੰ ਆਟੇ ਦੀ ਪੰਜੀਰੀ ਦੇ ਲਈ ਕਿਹੜਾ-ਕਿਹੜਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਆਪਾਂ ਆਟਾ ਲਿਆ ਤੇ ਆਪਾਂ ਕਾਜੂ ਲਏ ਹੈ, ਥੋੜ੍ਹੇ ਜਿਹੇ ਆਪਾਂ ਕਾਜੂ ਆ ਜਿਹੜੇ ਉਹ ਪੀਸ ਲਏ ਹੈ, ਤੇ ਆਪਾਂ ਬਦਾਮ ਵੀ ਪੀਸ ਲਏ ਆ ਪੂਰੇ, ਤੇ ਆਪਾਂ ਫੁੱਲ ਮਖਾਣੇ ਵੀ ਰੋਸਟ ਕਰਕੇ ਹੈ ਜਿਹੜੇ ਪੀਸ ਲਏ ਹੈ, ਤੇ ਇੱਧਰ ਸਾਰੇ ਬੀਜ ਨੇ ਕੱਦੂ, ਪੇਠਾ ਵਗੈਰਾ ਦੇ, ਪਿਸਤਾ, ਤੇ ਇੱਧਰ ਆਪਣੀ ਦੇਸੀ ਖੰਡ ਹੈ ਜਿਹੜੀ ਉਹ ਹੈਗੀ ਹੈ, ਤੇ ਇਹ ਆਪਣੀ ਅਜਵਾਇਣ ਹੈ, ਤੇ ਇਹ ਆਪਣੀ ਕਮਰਕਸ, ਤੇ ਇਹ ਗੂੰਦ, ਤੇ ਇੱਧਰ ਸਫੈਦ ਮੂਸਲੀ, ਤੇ ਇਹ ਖਸਖਸ ਹੈ। ਇਹਨਾਂ ਜਿਹੜੀਆਂ ਚੀਜ਼ਾਂ ਨਾਲ ਆਪਾਂ ਤੇ ਇੱਕ ਆਪਣਾ ਮੇਨ ਹੈ ਜਿਹੜਾ ਉਹ ਦੇਸੀ ਘਿਓ ਹੈ। ਤੇ ਹੁਣ ਆਪਾਂ ਜਿਹੜੀ ਆਪਣੀ ਪੰਜੀਰੀ ਬਣਾਉਣੀ ਉਹ ਸਟਾਰਟ ਕਰਾਂਗੇ ਚੁੱਲ੍ਹੇ ਤੇ। ਹਾਂਜੀ, ਤੇ ਹੁਣ ਆਪਾਂ ਜਿਹੜੀ ਹੈ ਅੱਗ ਮਚਾ ਲਈ ਹੈ ਤੇ ਕੜਾਹੀ ਉੱਪਰ ਰੱਖਤੀ ਹੈ, ਤੇ ਹੁਣ ਉਹਦੇ ਵਿੱਚ ਮੰਮਾ ਪਾਉਣ ਲੱਗੇ ਆ ਦੋ ਕਿੱਲੋ ਦੇਸੀ ਘਿਓ, ਹੈ ਨਾ ਮੰਮੀ? ਦੋ ਕਿੱਲੋ ਹੀ ਹੈ ਨਾ? ਤੇ ਇਹ ਤੁਸੀਂ ਖਿਆਲ ਰੱਖਣਾ ਵੀ ਇਸ ਪੰਜੀਰੀ ਨੂੰ ਜਦੋਂ ਵੀ ਤੁਸੀਂ ਬਣਾਉਣਾ ਤੇ ਦੇਸੀ ਘਿਓ ਦੇ ਵਿੱਚ ਹੀ ਬਣਾਉਣਾ, ਫਿਰ ਹੀ ਇਹਦਾ ਅਸਰ ਹੁੰਦਾ। ਤੇ ਦੇਸੀ ਘਿਓ ਨੂੰ ਬੈਸਟ ਮੰਨਿਆ ਜਾਂਦਾ ਇਸ ਪੰਜੀਰੀ ਦੇ ਲਈ। ਸਾਨੂੰ ਵੈਸੇ ਅੱਜ ਚੜ੍ਹ ਤਾਂ ਧੁੱਪ ਹੀ ਗਈ ਹੈ ਬਣਾਉਂਦੇ ਬਣਾਉਂਦਿਆਂ ਨੂੰ, ਪਹਿਲਾਂ ਸਮਾਨ ਰੈਡੀ ਕਰਨ ਲੱਗ ਗਏ ਤਾਂ ਕਰਕੇ ਹੁਣ ਥੋੜ੍ਹੀ ਧੁੱਪ ਹੋ ਗਈ। ਅੱਜ ਸਾਡਾ ਚੁੱਲ੍ਹਾ ਧੁੱਪੇ ਆ। ਆਪਾਂ ਜੀ ਕੜਾਹੀ ਦੇ ਵਿੱਚ ਪਾਤਾ ਦੇਸੀ ਘਿਓ ਦੋ ਕਿੱਲੋ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹੁਣ ਮੈਲਟ ਕਰ ਲੈਣਾ ਤੇ ਫਿਰ ਆਪਾਂ ਇਹਦੇ ਵਿੱਚ ਜਿਹੜਾ ਆਟਾ ਪਾਵਾਂਗੇ। ਹਾਂਜੀ, ਤੇ ਹੁਣ ਆਪਣਾ ਜਿਹੜਾ ਘਿਓ ਆ ਉਹ ਗਰਮ ਹੋ ਗਿਆ, ਤੇ ਹੁਣ ਆਪਾਂ ਦੋ ਕਿੱਲੋ ਘਿਓ ਦੇ ਵਿੱਚ ਦੋ ਕਿੱਲੋ ਹੀ ਆਟਾ ਪਾਵਾਂਗੇ। ਕਈ ਵੱਧ ਵੀ ਪਾ ਲੈਂਦੇ ਆ ਇਸ ਤੋਂ ਤੇ ਕਈ ਘੱਟ ਵੀ ਪਾ ਲੈਂਦੇ ਆ, ਉਹ ਆਪਦੀ ਆਪਦੀ ਮਰਜ਼ੀ ਹੁੰਦੀ ਆ।
ਵੈਸੇ ਤਾਂ ਪੈਂਦਾ ਤਾਂ ਇੰਨੀ ਹੈ।
ਹਾਂ, ਜੇ ਸਹੀ ਬਣਾਉਣੀ ਹੈ ਤਾਂ ਫਿਰ ਹੈ ਨਾ ਉਨਾ ਘਿਓ ਰੱਖੋ ਤੇ ਉਨਾ ਹੀ ਆਟਾ।
ਦੋ ਕਿੱਲੋ ਚ ਦੋ ਕਿੱਲੋ ਚ ਦੋ ਕਿੱਲੋ ਹੀ ਪੈਂਦਾ ਵੈਸੇ, ਜੇ ਪੰਜ ਕਿੱਲੋ ਤਾਂ ਪੰਜ ਕਿੱਲੋ ਚ ਪੰਜ ਕਿੱਲੋ ਪੈਂਦਾ।
ਨਹੀਂ ਮਾਮਾ ਜੀ, ਜਿਨ੍ਹਾਂ ਨੇ ਭੁਰਭੁਰੀ ਜਿਹੀ ਬਣਾਉਣੀ ਉਹ ਤਾਂ ਫਿਰ ਉਹ ਵੀ ਪਾ ਸਕਦੇ, ਵੱਧ ਵੀ ਪਾ ਸਕਦੇ ਆਟਾ, ਆਪਣੇ ਫਿਰ ਉਵੇਂ ਜੇ ਬਣੂਗੀ ਨਾ।
ਹੂੰ।
ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜੇ ਹਿਲਾਉਂਦੇ ਰਹਿਣਾ ਆਟੇ ਨੂੰ, ਜਿੰਨਾ ਚਿਰ ਇਹਦਾ ਰੰਗ ਨਹੀਂ ਬਦਲਦਾ।
ਬਹੁਤ ਮਿਹਨਤ ਲੱਗਦੀ ਹੈ ਆਟਾ ਹਿਲਾਉਣ ਤੇ, ਪਰ ਅਸੀਂ ਅੱਜ ਘਰੇ ਦੋ ਜਾਣੇ ਆ, ਵਾਰੀ ਵਾਰੀ ਨਾਲ ਹਿਲਾ ਲਾਂਗੇ। ਨਹੀਂ ਤਾਂ ਜੇ ਡੈਡੀ ਜੀ ਹੁੰਦੇ ਤਾਂ ਉਹਨਾਂ ਨੇ ਵੀ ਹਿਲਾ ਦੇਣੀ ਸੀ ਵੈਸੇ ਤਾਂ। ਚਲੋ ਕੋਈ ਨਹੀਂ, ਬਸ ਇਹ ਵੀ ਰਿਹਾਨ ਵੀਰ ਦੇ ਆਉਣ ਤੋਂ ਪਹਿਲਾਂ ਪਹਿਲਾਂ ਬਣ ਜਾਏ ਨਾ, ਬਣ ਜੂ ਜਦੋਂ।
ਹਾਂ, ਬਣ ਜੂਗੀ ਉਹਦੇ ਅੱਧਾ ਇੱਕ ਘੰਟਾ ਕੀ ਲੱਗਦਾ ਸਾਰਾ ਜਦੋਂ ਆਟਾ।
ਹਾਂਜੀ, ਤੇ ਆਪਾਂ ਇਹ ਲਗਾਤਾਰ ਹੀ ਹਿਲਾਉਂਦੇ ਰਹਿਣਾ, ਇਹਨੂੰ ਰੁਕਣਾ ਨਹੀਂ, ਨਹੀਂ ਤਾਂ ਆਪਣਾ ਜਿਹੜਾ ਆਟਾ ਉਹ ਨੀਚੇ ਲੱਗ ਜੂਗਾ ਤੇ ਉਹ ਪੰਜੀਰੀ ਦਾ ਟੇਸਟ ਹੈ ਜਿਹੜਾ ਉਹ ਖਰਾਬ ਹੋ ਜੂਗਾ।
ਹਾਂ,
ਤੇ ਇਹਨੂੰ ਆਪਾਂ ਲਗਾਤਾਰ ਹੀ ਹਿਲਾਉਂਦੇ ਰਵਾਂਗੇ ਜਦੋਂ ਤੱਕ ਇਹਦਾ ਰੰਗ ਨਹੀਂ ਬਦਲ ਜਾਂਦਾ। ਇਹ ਦੇਖ ਲਓ ਹੁਣ ਐਵੇਂ ਦਾ ਰੰਗ ਹੈ, ਤੇ ਜਦੋਂ ਪੂਰਾ ਇਹਦਾ ਕਲਰ ਹੈ ਜਿਹੜਾ ਚੇਂਜ ਹੋ ਜੂਗਾ ਤੇ ਫਿਰ ਆਪਾਂ ਤੁਹਾਨੂੰ ਇਹ ਦਿਖਾਵਾਂਗੇ।
ਹੁਣ ਇਹ ਕੱਟ ਹੋ ਜੂਗੀ ਖੁਰਚਣ।
ਹਾਂਜੀ, ਤੇ ਹੁਣ ਮੈਂ ਵੀ ਪਹੁੰਚ ਗਈ ਆਪਦਾ ਯੋਗਦਾਨ ਪਾਉਣ ਦੇ ਨਾਲ, ਵੀ ਮੈਂ ਵੀ ਆਪਦਾ ਯੋਗਦਾਨ ਹੈ ਜਿਹੜਾ ਪੰਜੀਰੀ 'ਚ ਪਾ ਦਿਆਂ, ਕਿਉਂਕਿ ਮੈਂ ਵੀ ਖਾਣੀ ਆ। ਤੇ ਮੈਂ ਮੰਮਾ ਨੂੰ ਕਿਹਾ ਵੀ ਹੁਣ ਮੈਨੂੰ ਮਾਰ ਲੈਣ ਦਿਓ ਥੋੜ੍ਹਾ ਟਾਈਮ, ਫਿਰ ਤੁਸੀਂ ਮਾਰ ਲਿਓ ਜੋ, ਕਿਉਂਕਿ ਮੈਨੂੰ ਜ਼ਿਆਦਾ ਵੱਲ ਤਾਂ ਨਹੀਂ ਹੈਗਾ, ਸੰਭਾਲਣਗੇ ਤਾਂ ਇਹਨੂੰ ਮੰਮੀ, ਤੇ ਪਰ ਮੈਂ ਚਲੋ ਉਹਨਾਂ ਟਾਈਮ ਥੋੜ੍ਹਾ ਟਾਈਮ ਹੈਲਪ ਕਰ ਦਿੰਦੀ ਹਾਂ। ਹਜੇ ਤਾਂ ਕਾਫੀ ਟਾਈਮ ਲੱਗੂਗਾ ਆਪਾਂ ਨੂੰ, ਚਲੋ ਕੋਈ ਨਹੀਂ। ਹਾਂਜੀ, ਤੇ ਇਹ ਆਪਣੀ ਪੰਜੀਰੀ ਦਾ ਹੁਣ ਥੋੜ੍ਹਾ ਜਿਹਾ ਰੰਗ ਹੈ ਜਿਹੜਾ ਉਹ ਚੇਂਜ ਹੋ ਗਿਆ, ਪਰ ਲਗਾਤਾਰ ਮੰਮੀ ਉਹਨੂੰ ਖੁਰਚਣਾ ਮਾਰੀ ਜਾਂਦੇ ਜਿਹੜਾ। ਤੇ ਆਪਾਂ ਅੱਗ ਵੀ ਸਲੋ ਹੀ ਕੀਤੀ ਹੋਈ ਹੈ, ਫਿਰ ਸਲੋ ਅੱਗ 'ਤੇ ਇਹ ਜ਼ਿਆਦਾ ਟੇਸਟੀ ਬਣਦੀ ਹੈ, ਵੀ ਨੀਚੇ ਨੂਚੇ ਨਹੀਂ ਲੱਗਦੀ, ਆਰਾਮ ਨਾਲ ਤੇ ਹੌਲੀ ਹੌਲੀ ਜਦੋਂ ਬਣੂਗੀ ਤਾਂ ਬਹੁਤ ਸਵਾਦ ਬਣੂਗੀ। ਥੋੜ੍ਹਾ ਟਾਈਮ ਲੱਗੂਗਾ ਪਰ ਡਰ ਨਹੀਂ ਹੁੰਦਾ ਵੀ ਨੀਚੇ ਲੱਗ ਜੂਗੀ, ਤਾਂ ਕਰਕੇ। ਹਾਂਜੀ, ਤੇ ਆਪਣੀ ਪੰਜੀਰੀ ਦਾ ਜਿਹੜਾ ਕਲਰ ਆ ਉਹ ਚੇਂਜ ਹੋ ਚੁੱਕਿਆ, ਤੇ ਮੰਮਾ ਉਦੋਂ ਦੀ ਹਿਲਾਈ ਜਾਂਦੇ ਆ ਪੰਜੀਰੀ ਨੂੰ ਤਾਂ।
ਕੋਈ ਨਾ ਕਰਦੇ ਪੁੱਤ।
ਹਾਂਜੀ, ਤੇ ਆਪਣੀ ਜਿਹੜੀ ਪੰਜੀਰੀ ਦਾ ਰੰਗ ਹੈ ਉਹ ਚੇਂਜ ਹੋ ਚੁੱਕਿਆ, ਤੇ ਉਦੋਂ ਦੇ ਮੰਮਾ ਖੁਰਚਣਾ ਜਿਹੜਾ ਮਾਰੀ ਜਾਂਦੇ ਪੰਜੀਰੀ 'ਚ। ਤੇ ਹੁਣ ਬਸ ਆਪਾਂ ਦੋ ਤਿੰਨ ਮਿੰਟਾਂ ਤੱਕ ਇਹਨੂੰ ਨੀਚੇ ਲਾਉਣੇ ਆ ਕੜਾਹੀ ਨੂੰ, ਤੇ ਫਿਰ ਇਹਦੇ ਵਿੱਚ ਡਰਾਈ ਫਰੂਟਸ ਵਗੈਰਾ ਤੇ ਖੰਡ ਵਗੈਰਾ ਪਾਵਾਂਗੇ। ਤੇ ਦੇਖੋ ਅੱਗ ਵੀ ਜਿਹੜੀ ਮੱਚੀ ਜਾਂਦੀ ਹੈ, ਥੋੜ੍ਹਾ ਜਿਹਾ ਕਲਰ ਹੋਰ ਕਰੀਏ ਹੈ ਨਾ, ਤੇ ਆਪਾਂ ਹੋਇਆ ਵੀ ਬਸ ਇਹੀ ਧਿਆਨ ਰੱਖਣਾ ਵੀ ਆਟਾ ਜਿਹੜਾ ਆਪਣਾ ਕੱਚਾ ਨਾ ਰਵੇ, ਜੇ ਥੋੜ੍ਹਾ ਰੈੱਡ ਜਿਹਾ ਕਲਰ ਹੋ ਜਾਊਗਾ ਤਾਂ ਕੋਈ ਗੱਲ ਨਹੀਂ, ਬਸ ਇਹ ਧਿਆਨ ਰੱਖਣਾ ਵੀ ਕੱਚਾ ਨਾ ਰਵੇ, ਤਾਂ ਕਰਕੇ।
ਹਾਂ, ਮਾੜਾ ਜਿਹਾ ਹੋਰ ਹੋ ਜਾਂਦਾ ਡਾਰਕ।
ਇਹ ਪੰਜੀਰੀ ਸਿਹਤ ਦਾ ਖਜ਼ਾਨਾ ਹੁੰਦੀ ਹੈ ਜੀ।
ਬਾਕੀ ਘਿਓ ਛੱਡ ਜਾਂਦੀ ਨਾ।
ਹੂੰ ਪੁਰਾਣੇ ਬਜ਼ੁਰਗ ਆ ਜਿਹੜੇ ਉਹ ਬਹੁਤ ਖਾਂਦੇ ਸੀ। ਅੱਜ ਕੱਲ੍ਹ ਦੇ ਬੱਚੇ ਤਾਂ ਜਿਹੜੇ ਬਹੁਤ ਘੱਟ ਖਾਂਦੇ ਇਹੋ ਜਿਹੀਆਂ ਚੀਜ਼ਾਂ, ਪਸੰਦ ਹੀ ਨਹੀਂ ਕਰਦੇ। ਘਿਓ ਹੈ, ਘਿਓ ਖਾਧਾ ਨਹੀਂ ਜਾਂਦਾ ਬੱਚਿਆਂ ਤੋਂ, ਖਾ ਕੇ ਜਾਂ ਤਾਂ ਸਿਰ ਨੂੰ ਚੜ੍ਹ ਜਾਂਦੀ ਜਾਂ ਬੀ ਪੀ ਲੋ ਹੋ ਜਾਂਦਾ ਜਾਂ ਵੱਧ ਜਾਂਦਾ। ਤੇ ਇਹ ਪੁਰਾਣੇ ਬਜ਼ੁਰਗਾਂ ਦੀਆਂ ਹੀ ਖੁਰਾਕਾਂ ਨੇ, ਉਹਨਾਂ ਦੇ ਹੀ ਹਜ਼ਮ ਆਉਂਦੀਆਂ ਸੀ, ਕੰਮ ਕਰਦੇ ਸੀ ਬਹੁਤ। ਤੇ ਅੱਜ ਕੱਲ੍ਹ ਦੇ ਬੱਚੇ ਕੰਮ ਵੀ ਨਹੀਂ ਇੰਨਾ ਕਰਦੇ ਤੇ ਉਹਨਾਂ ਤੋਂ ਖਾਧਾ ਪੀਤਾ ਵੀ ਨਹੀਂ ਜਾਂਦਾ। ਜੰਕ ਫੂਡ 'ਤੇ ਨੇ ਸਾਰੇ ਬੱਚੇ। ਪਰ ਹੋ ਸਕਦਾ ਤੇ ਵੀ ਜਿਹੜੇ ਬੱਚੇ ਖਾ ਲੈਂਦੇ ਉਹਨਾਂ ਨੂੰ ਤਾਂ ਖਾਣੀ ਚਾਹੀਦੀ ਹੈ, ਜਿਹੜੇ ਛੋਟੀ ਉਮਰ ਦੇ ਬੱਚੇ ਹੁੰਦੇ ਉਹਨਾਂ ਨੂੰ ਤਾਂ ਜ਼ਿਆਦਾ ਹੀ ਖਾਣੀ ਚਾਹੀਦੀ ਹੈ। ਤੇ ਸਰਦੀਆਂ ਦੇ ਵਿੱਚ ਤਾਂ ਇਹ ਬੈਸਟ ਆਪਸ਼ਨ ਹੀ ਆ ਖਾਣ ਲਈ, ਤੇ ਸਰਦੀਆਂ ਦੇ ਵਿੱਚ ਹੀ ਖਾਧੀ ਜਾਂਦੀ ਹੈ, ਗਰਮੀਆਂ 'ਚ ਤਾਂ ਖਾਧੀ ਨਹੀਂ ਜਾਂਦੀ ਗੀ, ਗਰਮ ਹੁੰਦੀ ਹੈ ਨਾ, ਤਾਂ ਕਰਕੇ। ਹੁਣ ਅਸੀਂ ਵੀ ਥੋੜ੍ਹਾ ਲੇਟ ਹੋ ਗਏ ਕਿਉਂਕਿ ਸਾਨੂੰ ਇਸ ਸਰਦੀਆਂ ਦੇ ਵਿੱਚ ਇੰਨੇ ਡੱਬੇ ਆਏ ਨਾ।
ਹੁਣ ਭੁੱਖ ਲੱਗਦੀ ਹੈ, ਵੱਡੇ ਦਿਨ ਹੋ ਗਏ।
ਹਾਂਜੀ, ਤੇ ਨਾਲੇ ਆਪਣੇ ਮਠਿਆਈ ਵੀ ਬਹੁਤ ਰਹੀ ਇਸ ਸਾਲ, ਮੁੱਕੇ ਨਹੀਂ ਡੱਬੇ, ਤਾਂ ਕਰਕੇ।
ਹਾਂ, ਬਾਕੀ ਹੁਣ ਤਾਂ ਗਰਮੀ 'ਚ ਵੱਡੇ ਦਿਨ ਹੋ ਗਏ, ਭੁੱਖ ਲੱਗਦੀ, ਖਾਧੀ ਜਾਂਦੀ।
ਹਾਂਜੀ, ਊਂ ਗਰਮੀ 'ਚ ਇੰਨੀ ਖਾਧੀ ਨਹੀਂ ਨਾ ਜਾਂਦੀ, ਸਰਦੀਆਂ 'ਚ ਜ਼ਿਆਦਾ ਸਵਾਦ ਲੱਗਦੀ ਹੈ।
ਹੂੰ ਹਾਂ।
ਦੇਖੋ ਬਣੀ ਜਾਂਦੀ ਆ। ਹਾਂਜੀ, ਤੇ ਹੁਣ ਆਪਾਂ ਜਿਹੜੀਆਂ ਆਪਣੀਆਂ ਦਵਾਈਆਂ ਸਾਰੀਆਂ ਉਹ ਆਪਾਂ ਆਟੇ ਦੇ ਵਿੱਚ ਮਿਕਸ ਕਰ ਦਾਂਗੇ। ਇੱਥੇ ਆਪਾਂ ਸਾਰੀਆਂ ਦਵਾਈਆਂ ਜਿਹੜੀਆਂ ਉਹ ਗਰਮ ਗਰਮ ਆਟੇ ਦੇ ਵਿੱਚ ਹੀ ਪਾ ਲਈਆਂ ਵੀ ਜਿਹੜੀਆਂ ਚੰਗੀ ਤਰ੍ਹਾਂ ਮਿਕਸ ਹੋ ਜਾਣ, ਕਿਉਂਕਿ ਫਿਰ ਠੰਡੇ 'ਚ ਸਾਰਾ ਕੁਛ ਮਿਕਸ ਨਹੀਂ ਹੁੰਦਾ, ਬਹੁਤ ਔਖਾ ਹੋ ਜਾਂਦਾ। ਤਾਂ ਕਰਕੇ ਇੱਥੇ ਆਪਾਂ ਜਿਹੜੀਆਂ ਆਪਣੀਆਂ ਦਵਾਈਆਂ ਸੀਗੀਆਂ ਉਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਦਾਂਗੇ ਇਹਦੇ ਵਿੱਚ, ਤਾਂ ਕਿ ਜਿਹੜੀ ਆਪਣੀ ਪੰਜੀਰੀ ਹੈ ਉਹ ਬਹੁਤ ਹੀ ਸਵਾਦ ਬਣੇ ਤੇ ਆਪਾਂ ਨੂੰ ਜਿਹੜਾ ਲਾਭ ਪੰਜੀਰੀ ਦਾ ਪੂਰਾ ਮਿਲੇ। ਇਹ ਆਪਣੇ ਮਤਲਬ ਢੂਈ ਵਾਸਤੇ ਵੀ ਬਹੁਤ ਚੰਗੀ ਹੁੰਦੀ ਹੈ ਪੰਜੀਰੀ, ਮਤਲਬ ਬਹੁਤ ਹੀ ਜ਼ਿਆਦਾ ਇਹਦੇ ਲਾਭ ਨੇ ਆਪਣੀ ਜ਼ਿੰਦਗੀ ਦੇ ਵਿੱਚ। ਤਾਂ ਤਾਂ ਕਰਕੇ ਇਹ ਸਰਦੀਆਂ ਦੇ ਵਿੱਚ ਤਾਂ ਬਣਾ ਕੇ ਜ਼ਰੂਰ ਹੀ ਖਾਓ ਖਾਓ ਤੇ ਇਹ ਵੀਡੀਓ ਨੂੰ ਸਾਡੇ ਨੂੰ ਸ਼ੇਅਰ ਜ਼ਰੂਰ ਕਰਿਓ ਤੁਸੀਂ। ਇੱਧਰ ਦੇਖੋ ਮੰਮਾ ਹੁਣ ਚੰਗੀ ਤਰ੍ਹਾਂ ਮਿਕਸ ਕਰ ਰਹੇ ਆ ਹੌਲੀ ਹੌਲੀ, ਵੀ ਜਿਹੜੀ ਆ ਦਵਾਈਆਂ ਇੱਕੋ ਜਿਹੀਆਂ ਹੋ ਜਾਣ ਸਾਰੀ ਪੰਜੀਰੀ ਦੇ ਵਿੱਚ, ਇਸ ਲਈ ਚੰਗੀ ਤਰ੍ਹਾਂ ਜਿਹੜਾ ਇਹਨੂੰ ਆਪਾਂ ਮਿਕਸ ਕਰ ਦਾਂਗੇ। ਦੇਖੋ ਕਲਰ ਵੀ ਬਹੁਤ ਸੋਹਣਾ ਆ ਗਿਆ ਹੁਣ ਦਵਾਈਆਂ ਪਾਉਣ ਨਾਲ ਪੰਜੀਰੀ 'ਚ, ਬਹੁਤ ਹੀ ਸਵਾਦ ਲੱਗ ਰਹੀ ਹੈ ਵੀ ਦਿਲ ਕਰਦਾ ਹੁਣੇ ਹੀ ਖਾ ਲਈਏ ਪੰਜੀਰੀ। ਇਸ ਲਈ ਮੈਂ ਤਾਂ ਠੰਡੀ ਜਿਹੀ ਕਰਕੇ ਖਾਵਾਂਗੀ ਹੁਣ। ਤੇ ਹੁਣ ਇੱਥੇ ਆਪਾਂ ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਕਰਾਂਗੇ ਮਿਕਸ ਫੁੱਲ ਮਖਾਣੇ। ਉਹਨਾਂ ਨੂੰ ਵੀ ਆਪਾਂ ਜਿਹੜਾ ਰੋਸਟ ਕਰਕੇ ਚੰਗੀ ਤਰ੍ਹਾਂ ਪੀਸ ਲਿਆ ਸੀਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਦਾਮ। ਪਹਿਲਾਂ ਆਪਾਂ ਜਿਹੜੇ ਫੁੱਲ ਮਖਾਣਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਵੀ ਜਿਹੜੀ ਪੰਜੀਰੀ ਪੂਰੀ ਚੰਗੀ ਤਰ੍ਹਾਂ ਮਿਕਸ ਹੋ ਜਾਣ ਸਾਰੀ ਪੰਜੀਰੀ ਦੇ ਵਿੱਚ। ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ ਖੰਡ, ਦੇਸੀ ਖੰਡ। ਇਹ ਵੀ ਆਪਾਂ ਬਾਜ਼ਾਰ ਤੋਂ ਹੀ ਲੈ ਕੇ ਆਂਦੀ ਸੀਗੀ ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਵਿੱਚ ਇਹਦੇ ਵੀ, ਤਾਂ ਜੋ ਫਿਰ ਇਹਦਾ ਟੇਸਟ ਹੈ ਜਿਹੜਾ ਮਿੱਠਾ ਉਹ ਇਕੁਅਲ ਜਿਹਾ ਹੀ ਆਵੇ। ਤੇ ਇਹਨੂੰ ਚੰਗੀ ਤਰ੍ਹਾਂ ਹੌਲੀ ਹੌਲੀ ਹਿਲਾਉਂਦੇ ਹੋਏ ਆਪਾਂ ਇਹਦੇ ਵਿੱਚ ਮਿਕਸ ਕਰ ਲਾਂਗੇ। ਤੇ ਪਹਿਲਾਂ ਤਾਂ ਪੰਜੀਰੀ ਉਦੋਂ ਤਾਂ ਨਹੀਂ ਔਖੀ ਜਿਹੀ ਲੱਗਦੀ, ਬਸ ਜਦੋਂ ਸਮਾਨ ਥੋੜ੍ਹਾ ਮਿਕਸ ਕਰਦੇ ਹਾਂ ਤਾਂ ਥੋੜ੍ਹਾ ਜਿਹਾ ਉਹ, ਹਾਂਜੀ, ਪਹਿਲਾਂ ਪਹਿਲਾਂ ਤਾਂ ਨਹੀਂ ਵੀ ਔਖਾ ਲੱਗਦਾ, ਬਸ ਜਦੋਂ ਆਪਾਂ ਮਿਕਸ ਕਰਦੇ ਹਾਂ ਚੀਜ਼ਾਂ ਨੂੰ ਉਦੋਂ ਥੋੜ੍ਹਾ ਜਿਹਾ ਸਖਤ ਹੋ ਜਾਂਦੀ ਪੰਜੀਰੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਏ ਆ ਆਪਣੇ ਕਾਜੂ, ਜੋ ਕਿ ਆਪਾਂ ਥੋੜ੍ਹੇ ਜਿਹੇ ਸਾਬਤੇ ਵੀ ਰੱਖੇ ਆ ਤੇ ਥੋੜ੍ਹੇ ਜਿਹੇ ਆਪਾਂ ਪੀਸ ਲਏ ਸੀਗੇ, ਕਿਉਂਕਿ ਮੈਨੂੰ ਤਾਂ ਪੰਜੀਰੀ ਦੇ ਵਿੱਚ ਬਦਾਮ ਤੇ ਕਾਜੂ ਹੈ ਜਿਹੜੇ ਉਹ ਵੀ ਵੱਡੇ ਵੀ ਖਾਣ ਨੂੰ ਪਸੰਦ ਹੈ, ਪਰ ਮੰਮਾ ਨੇ ਥੋੜ੍ਹੇ ਜਿਹੇ ਉਹ ਕਰ ਲਏ, ਪੀਸ ਲਏ ਵੀ ਚਲ ਕੋਈ ਨਾ ਰਿਹਾਨ ਵੀਰ ਵੀ ਖਾ ਲੂ, ਨਹੀਂ ਕਿਤੇ ਕੱਢ ਕੱਢ ਕੇ ਨਾ ਸਿੱਟ ਦੇਵੇ, ਇਸ ਲਈ ਅਸੀਂ ਸਾਰੀਆਂ ਚੀਜ਼ਾਂ ਪੀਸ ਲਈਆਂ ਸੀ। ਤੇ ਪਰ ਮੈਂ ਕਾਜੂ ਥੋੜ੍ਹੇ ਜਿਹੇ ਰਖਵਾ ਲਏ ਸੀਗੇ ਕਿ ਤੁਸੀਂ ਸਾਰੇ ਨਾ ਪੀਸੋ। ਤੇ ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਆ ਜਿਹੜਾ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੌਲੀ ਹੌਲੀ ਹਿਲਾਉਂਦੇ ਹੋਏ। ਸਾਡੀ ਇਸ ਵੀਡੀਓ ਨੂੰ ਤੁਸੀਂ ਆਪਦੀ ਫੈਮਿਲੀ ਫਰੈਂਡਸ ਨਾਲ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਨੂੰ ਸਾਡੀ ਇਹ Recipe ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ, ਤੇ ਕਿਰਪਾ ਕਰਕੇ ਜਿਹੜਾ ਵੀ ਸਾਡੇ ਚੈਨਲ ਤੇ ਆਉਂਦਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।